ਰਣਜੀਤ ਮਾਨ। ਬੇਨਤੀ ਕਰਦਾ ਵੀਰ ਮੇਰੇ ਕਿ ਜੇ ਤੈਨੂੰ ਕੋਈ ਪਰੇਸ਼ਾਨੀ ਹੈ ਤੇ ਮੇਰਾ ਨੰਬਰ ਲੈ, ਤੈਨੂੰ ਮੈਂ ਨੰਬਰ ਹੀ ਭੇਜਿਆ ਹੋਇਆ, ਮੈਨੂੰ ਆ ਕੇ ਪਰਸਨਲੀ ਮਿਲ। ਉਸ ਭੈਣ ਨੂੰ ਵੀ ਕਹਿੰਦਾ ਕਿ ਮੈਨੂੰ ਆਪਣੀ ਲੋਕੇਸ਼ਨ ਪਾ, ਦੋਵੇਂ ਜਣੇ ਲੋਕੇਸ਼ਨ ਪਾਓ। ਜੇ ਤੁਸੀਂ ਨਹੀਂ ਆਉਂਦੇ, ਆਪਾਂ ਤੁਹਾਡੇ ਕੋਲ ਆਉਂਦੇ ਹਾਂ। ਤੁਹਾਨੂੰ ਹੱਥ ਜੋੜਦੇ ਆ ਕਿ ਸਾਡੇ ਬਾਪੂ ਜੀ ਬਾਰੇ ਮਾੜਾ ਨਾ ਬੋਲੋ।
ਸਾਡੇ ਨਾਲ ਕੋਈ ਰਿਲੇਸ਼ਨ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਸੀ ਸ਼ਾਹ ਜੀ ਅਲੀ, ਸੁਰਿੰਦਰ ਸ਼ਾਹ ਜੀ, ਉਹਨਾਂ ਬਾਰੇ ਕੀ ਦੇਖਦੇ ਹੋ, ਇਹ ਸਹੀ ਆ?
ਸਾਰਾ ਝੂਠ ਹੈ ਜੀ। ਦੇਖੋ ਜੀ, ਮੈਨੂੰ 1.5 ਸਾਲ ਹੋ ਗਿਆ ਸਾਈਂ ਜੀ ਕੋਲ ਜਾਂਦੇ ਨੂੰ। ਅੱਜ ਤੋਂ 2 ਸਾਲ ਪਹਿਲਾਂ ਮੈਂ ਡਰਿੰਕ ਬਹੁਤ ਕਰਦਾ ਸੀਗਾ, ਠੀਕ ਹੈ ਜੀ। 2-2 ਵਜੇ ਰਾਤ ਨੂੰ ਘਰੇ ਆਉਂਦਾ ਸੀ। ਜਦ ਦਾ ਮੈਂ ਉਸ ਦਰਬਾਰ ਤੇ ਪੈਰ ਰੱਖਿਆ ਵਾ, ਅੱਜ ਬਾਪੂ ਜੀ ਦੀ ਕਿਰਪਾ ਨਾਲ ਆਪਣੇ ਕੋਲ ਤਿੰਨ ਗੱਡੀਆਂ ਨੇ। ਦੇਖੋ ਜੀ, ਜਦੋਂ ਬੰਦੇ ਦੀ ਚੜ੍ਹਾਈ ਹੁੰਦੀ ਹੈ ਨਾ, ਸਾਰੇ ਮਤਲਬ ਕਿ ਲੱਤਾਂ ਖਿੱਚਦੇ ਨੇ। ਇਸ ਕਰਕੇ ਸਾਰੇ ਹੀ ਸਾਈਂ ਬਾਪੂ ਜੀ ਲੱਤਾਂ ਹੀ ਖਿੱਚ ਰਹੇ ਨੇ। ਬਾਪੂ ਜੀ ਦਾ ਕੋਈ ਝਗੜਾ ਨਹੀਂ ਆ, ਉਹਨਾਂ ਦੇ ਬ੍ਰਦਰ ਦਾ ਹੋਇਆ ਸੀ। ਦੇਖੋ ਜੀ, ਚਾਹੇ ਮੇਰਾ ਵੱਡਾ ਭਰਾ ਹੋਊਗਾ, ਚਾਹੇ ਮੈਨੂੰ ਕੋਈ ਕੁੱਟੂਗਾ, ਛੋਟੇ ਭਰਾ ਨੂੰ ਵੱਡਾ ਭਰਾ ਦੇ ਸਮਝਾਉਣ ਤੇ ਆਊਗਾ ਹੀ। ਨਾਲੇ ਉਹ ਬਾਪੂ ਜੀ ਛੁਡਾ ਰਹੇ ਸੀਗੇ, ਕਿਸੇ ਦੇ ਉੱਤੇ ਕੋਈ ਗੱਡੀ ਨਹੀਂ ਚੜ੍ਹਾਈ, ਇਹ ਸਾਰਾ ਇਹਨਾਂ ਦੀ ਚਾਲ ਆ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ? ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਆਪਣਾ ਨਾਮ ਦੱਸੋ, ਉਸ ਤੋਂ ਬਾਅਦ ਅੱਗੇ ਗੱਲ ਕਰਾਂਗੇ।
ਮੇਰਾ ਨਾਮ ਹੈ ਲਾਲੀ ਜੀ, ਮੈਂ ਲੁਧਿਆਣੇ ਤੋਂ ਜੀ।
ਕਿੱਥੇ ਰਹਿੰਦੇ ਤੁਸੀਂ, ਕਿੱਥੇ ਕਰਕੇ ਪਹੁੰਚੇ ਹੋ ਅੱਜ?
ਮੈਂ ਸ਼ਿਵ ਸੈਨਾ ਇਨਸਾਫ ਦਾ ਪ੍ਰਧਾਨ ਵਾਂ। ਮੈਂ ਰਿਸ਼ੀ ਨਗਰ 5 ਨੰਬਰ ਗਲੀ ਟਿੱਬਾ ਰੋਡ ਤੇ ਰਹਿੰਦਾ ਜੀ।
ਕੀ ਦੇਖਦੇ ਹੋ, ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਸੁਰਿੰਦਰ ਸ਼ਾਹ ਜੀ ਦੀ, ਉਹਦੇ ਬਾਰੇ ਕਿਵੇਂ ਦੇਖਦੇ ਹੋ? ਜਿਹੜੀ ਇਹ ਲੜਾਈ ਹੈ, ਵੀਡੀਓ ਕੁੜੀ ਬੋਲਦੀ ਪਈ ਹੈ, ਕੀ ਸੱਚ ਹੈ ਉਹਦੇ ਬਾਰੇ? ਸਾਡੇ ਚੈਨਲ ਨੂੰ ਮਾੜਾ ਵੀ ਦੱਸੋ ਤੁਸੀਂ।
ਮੈਂ ਤਾਂ ਪਹਿਲੇ ਉਸ ਭੈਣ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੇ ਬਾਪੂ ਜੀ ਬਾਰੇ ਮਾੜਾ ਨਾ ਬੋਲੋ। ਤੇ ਇੱਕ ਕੋਈ ਬੰਦਾ ਵਾ ਕੈਨੇਡਾ ਤੋਂ ਰਣਜੀਤ ਮਾਨ, ਉਹਨੂੰ ਵੀ ਮੈਂ ਬੇਨਤੀ ਕਰਦਾ ਵੀਰ ਮੇਰੇ ਕਿ ਜੇ ਤੈਨੂੰ ਕੋਈ ਪਰੇਸ਼ਾਨੀ ਹੈ ਤੇ ਮੇਰਾ ਨੰਬਰ ਲੈ, ਤੈਨੂੰ ਮੈਂ ਨੰਬਰ ਹੀ ਭੇਜਿਆ ਹੋਇਆ, ਮੈਨੂੰ ਆ ਕੇ ਪਰਸਨਲੀ ਮਿਲ। ਤੇ ਉਸ ਭੈਣ ਨੂੰ ਵੀ ਕਹਿੰਦਾ ਕਿ ਮੈਨੂੰ ਆਪਣੀ ਲੋਕੇਸ਼ਨ ਪਾ, ਦੋਵੇਂ ਜਣੇ ਲੋਕੇਸ਼ਨ ਪਾਓ। ਜੇ ਤੁਸੀਂ ਨਹੀਂ ਆਉਂਦੇ, ਆਪਾਂ ਤੁਹਾਡੇ ਕੋਲ ਆਉਂਦੇ ਹਾਂ। ਤੁਹਾਨੂੰ ਹੱਥ ਜੋੜਦੇ ਆ ਕਿ ਸਾਡੇ ਬਾਪੂ ਜੀ ਬਾਰੇ ਮਾੜਾ ਨਾ ਬੋਲੋ।
ਉਹ ਕਹਿੰਦੇ ਸਾਡੇ ਨਾਲ ਕੋਈ ਰਿਲੇਸ਼ਨ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਸੀ ਸ਼ਾਹ ਜੀ ਅਲੀ, ਸੁਰਿੰਦਰ ਸ਼ਾਹ ਜੀ, ਉਹਨਾਂ ਬਾਰੇ ਕੀ ਦੇਖਦੇ ਹੋ, ਇਹ ਸਹੀ ਆ ਜਿਹੜਾ ਉਹ ਇਲਜ਼ਾਮ ਲਾ ਰਹੇ?
ਇਹ ਸਾਰਾ ਝੂਠ ਹੈ ਜੀ। ਦੇਖੋ ਜੀ, ਮੈਨੂੰ 1.5 ਸਾਲ ਹੋ ਗਿਆ ਸਾਈਂ ਜੀ ਕੋਲ ਜਾਂਦੇ ਨੂੰ। ਅੱਜ ਤੋਂ 2 ਸਾਲ ਪਹਿਲਾਂ ਮੈਂ ਡਰਿੰਕ ਬਹੁਤ ਕਰਦਾ ਸੀਗਾ, ਠੀਕ ਹੈ ਜੀ। 2-2 ਵਜੇ ਰਾਤ ਨੂੰ ਘਰੇ ਆਉਂਦਾ ਸੀ। ਜਦ ਦਾ ਮੈਂ ਉਸ ਦਰਬਾਰ ਤੇ ਪੈਰ ਰੱਖਿਆ ਵਾ, ਅੱਜ ਬਾਪੂ ਜੀ ਦੀ ਕਿਰਪਾ ਨਾਲ ਆਪਣੇ ਕੋਲ ਤਿੰਨ ਗੱਡੀਆਂ ਨੇ, ਠੀਕ ਹੈ ਜੀ। ਪਹਿਲੇ ਆਪਣੇ ਕੋਲ ਇੱਕ ਸਾਈਕਲ ਵੀ ਨਹੀਂ ਸੀਗਾ, ਠੀਕ ਹੈ ਜੀ। ਇਹ ਸਾਰੇ ਝੂਠ ਹੀ ਬੋਲ ਰਹੇ ਆ ਜੋ ਬੋਲ ਰਹੇ ਆ।
ਲੋਕ ਉਹਨਾਂ ਨੂੰ ਰੱਬ ਦਾ ਰੂਪ ਦਿੱਤਾ ਸੀਗਾ, ਅੱਜ ਕੀ ਇਦਾਂ ਦਾ ਚੱਕਰ ਪੈ ਗਿਆ ਕਿ ਲੋਕ ਉਹਨਾਂ ਦਾ ਬਹਿਸ਼ਕਾਰ ਕਰਨ ਲੱਗ ਗਏ, ਉਹਨਾਂ ਨੂੰ ਗਲਤ ਬੋਲਣ ਲੱਗ ਗਏ, ਉਹਦੇ ਬਾਰੇ ਕੀ ਦੇਖਦੇ ਹੋ?
ਦੇਖੋ ਜੀ, ਜਦੋਂ ਬੰਦੇ ਦੀ ਚੜ੍ਹਾਈ ਹੁੰਦੀ ਹੈ ਨਾ, ਸਾਰੇ ਮਤਲਬ ਕਿ ਲੱਤਾਂ ਖਿੱਚਦੇ ਨੇ, ਤੇ ਇਸ ਕਰਕੇ ਸਾਰੇ ਹੀ ਸਾਈਂ ਬਾਪੂ ਜੀ ਲੱਤਾਂ ਹੀ ਖਿੱਚ ਰਹੇ ਨੇ, ਠੀਕ ਹੈ ਜੀ। ਨਾਲੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਬਾਪੂ ਜੀ ਦਾ ਕੋਈ ਝਗੜਾ ਨਹੀਂ ਆ, ਉਹਨਾਂ ਦੇ ਬ੍ਰਦਰ ਦਾ ਹੋਇਆ ਸੀ। ਦੇਖੋ ਜੀ, ਚਾਹੇ ਮੇਰਾ ਵੱਡਾ ਭਰਾ ਹੋਊਗਾ, ਚਾਹੇ ਮੈਨੂੰ ਕੋਈ ਕੁੱਟੂਗਾ, ਛੋਟੇ ਭਰਾ ਨੂੰ ਵੱਡਾ ਭਰਾ ਦੇ ਸਮਝਾਉਣ ਤੇ ਆਊਗਾ ਹੀ। ਨਾਲੇ ਉਹ ਬਾਪੂ ਜੀ ਛੁਡਾ ਰਹੇ ਸੀਗੇ, ਕਿਸੇ ਦੇ ਉੱਤੇ ਕੋਈ ਗੱਡੀ ਨਹੀਂ ਚੜ੍ਹਾਈ, ਇਹ ਸਾਰਾ ਇਹਨਾਂ ਦੀ ਚਾਲ ਆ।
ਕੁਝ ਲੋਕ ਉੱਥੇ ਗਏ ਸੀਗੇ, ਲੋਕ ਕਹਿ ਰਹੇ ਹੈ ਕਿ ਇਹਨਾਂ ਨੇ ਕੁੜੀਆਂ ਦੇ ਢਿੱਡ ਤੇ ਲਾਤ ਮਾਰੀ, ਇਹਨਾਂ ਦੇ ਬਾਊਂਸਰ ਆ, ਕੁਝ ਬਾਹਰੀ ਬੰਦੇ ਵੀ ਆਏ ਸਨ, ਅਣਪਛਾਤੇ ਬੰਦੇ ਵੀ ਆਏ ਸੀਗੇ। ਇਹ ਕਿੰਨਾ ਮੌਜੂਦ ਸੀਗੇ, ਆਖਿਰ ਸਾਨੂੰ ਚੀਜ਼ ਦੱਸੋ, ਇਹ ਚੈਨਲ ਬਾਰੇ ਸਾਡੇ ਦੱਸੋ ਕਿ ਆਖਿਰ ਇਦਾਂ ਦਾ ਕਿਉਂ ਹੋਇਆ ਉੱਥੇ? ਤੁਸੀਂ ਮੌਕੇ ਤੇ ਮੌਜੂਦ ਸੀ।
ਮੈਂ ਵੀਰਵਾਰ ਗਿਆ ਸੀਗਾ ਸਪੈਸ਼ਲ ਕਿ ਪਤਾ ਲੱਗਾ ਸੀ ਕਿ ਇਹ ਗੱਲ ਹੋਈ ਆ, ਪਰ ਉੱਥੇ ਕੋਈ ਇਦਾਂ ਦਾ ਹੈ ਨਹੀਂ, ਬਾਊਂਸਰ ਵੀ ਸਾਈਂ ਜੀ ਦੇ ਨਹੀਂ ਸੀਗੇ, ਕਿਉਂਕਿ ਤੁਹਾਨੂੰ ਪਤਾ ਸਾਈਂ ਜੀ ਘਰੋਂ ਆਏ ਸੀਗੇ ਕੋਈ ਦਰਬਾਰ ਤੇ। ਸਾਈਂ ਜੀ ਦੇ ਵੈਸੇ ਹੀ ਦਿਹਾੜੀ 'ਚ ਇੱਕ ਦੋ ਚੱਕਰ ਮਾਰਦੇ ਰਹਿੰਦੇ ਆ, ਤੇ ਸਾਈਂ ਜੀ ਥੋੜੇ ਠੀਕ ਨਹੀਂ ਰਹਿੰਦੇ, ਉਹਨਾਂ ਦਾ ਗਲੇ ਦਾ ਆਪਰੇਸ਼ਨ ਹੋਇਆ ਨਾ, ਤੇ ਜ਼ਿਆਦਾਤਰ ਉਹ ਬੋਲਦੇ ਆ। ਜਿਹੜੇ ਕਹਿੰਦੇ ਆ ਸਾਈਂ ਜੀ ਨੇ ਗਾਲਾਂ ਕੱਢੀਆਂ ਨੇ, ਸਾਈਂ ਜੀ ਦੇ ਪਹਿਲੇ ਨੰਬਰ ਤੇ ਬੋਲਦੇ ਹੀ ਨਹੀਂ। 2 ਮਹੀਨੇ ਦਾ ਉਹਨਾਂ ਨੂੰ ਦੱਸਿਆ ਕਿ ਬੋਲਣਾ ਨਹੀਂ ਹੈਗਾ, ਤੇ ਪੂਰਾ ਲਾਈਵ ਦੱਸਿਆ ਆ ਉਹਦੇ ਉੱਤੇ ਆਪਣੇ ਪੇਜ ਤੇ ਮੇਲੇ ਦੀ ਵੀਡੀਓ 'ਚ ਕਿ ਸਾਈਂ ਜੀ 2 ਮਹੀਨੇ ਤੱਕ ਨਹੀਂ ਬੋਲ ਸਕਦੇ।
ਉਹਨਾਂ ਦੇ ਕਿ ਤੁਸੀਂ ਇੱਕ ਵੀਡੀਓ ਵੀ ਦੇਖੀ ਹੋਣੀ ਹੈ ਸਾਹ ਜੀ ਦੀ ਕਿ ਉਂਗਲਾਂ ਗਿਣਤੀ ਕਰਕੇ ਵੀਜ਼ਾ ਲਵਾ ਦਿੰਦੇ ਸੀਗੇ, ਇਹ ਸੱਚ ਆ?
ਬਿਲਕੁਲ ਸੱਚ ਹੈ ਜੀ, ਮੈਂ ਆਪਣੇ ਦੋਸਤ ਨੂੰ ਲੈ ਕੇ ਗਿਆ ਸੀਗਾ। ਜੇ ਕਹੋਗੇ ਤਾਂ ਮੈਂ ਤੁਹਾਨੂੰ ਉਹਦੀ ਵੀਡੀਓ ਵੀ ਪਵਾ ਦੂੰਗਾ। ਅੱਜ ਗਏ ਸੀਗੇ ਵੀ ਪਾਸਪੋਰਟ ਦਿੱਤਾ ਸੀ ਤੇ ਦੂਜੇ ਦਿਨ ਅਗਲੇ ਦਾ ਵੀਜ਼ਾ ਆ ਗਿਆ ਸੀ। ਦੁਬਈ ਗਈ ਹੋਈ ਆ ਲੇਡੀਜ਼।
ਬਟ ਜਿਹੜੀ ਕੁੜੀ ਇਲਜ਼ਾਮ ਲਾ ਰਹੀ, ਉਹ ਕਹਿੰਦੀ ਅਸੀਂ ਤਿੰਨ ਵਾਰ ਗਏ, ਉਹਨਾਂ ਨੇ ਫੋਨ ਚੁੱਕਣਾ ਵੀ ਬੰਦ ਕਰਤਾ ਸੀ, ਸਾਡਾ ਵੀਜ਼ਾ ਰਿਫਿਊਜ਼ ਹੋ ਗਿਆ। ਉਹਦੇ ਬਾਰੇ ਕੀ ਦੇਖਦੇ ਹੋ ਤੁਸੀਂ?
ਸਾਈਂ ਜੀ ਪਹਿਲੇ ਨੰਬਰ ਤੇ ਤਾਂ ਕਿਸੇ ਨਾਲ ਗੱਲ ਨਹੀਂ ਸੀ ਕਰਦੇ, ਨਾ ਉਹ ਫੋਨ ਚੱਕਦੇ ਸੀ। ਫੋਨ ਬੰਟੀ ਭਾਜੀ ਚੱਕਦੇ ਨੇ, ਠੀਕ ਹੈ, ਜਿਹੜੇ ਉਹਨਾਂ ਨਾਲ ਹੁੰਦੇ ਨੇ ਉਹੀ ਫੋਨ ਤੇ ਗੱਲ ਕਰਦੇ, ਸਾਈਂ ਜੀ ਫੋਨ ਨਹੀਂ ਯੂਜ਼ ਕਰਦੇ। ਤੇ ਬਾਕੀ ਜਿਹੜੀ ਗੱਲ ਵਾ, ਇਹ ਸਾਰਾ ਝੂਠ ਬੋਲਦੇ ਪਏ ਨੇ, ਕੋਈ ਇਸ ਸੱਚਾਈ ਨਹੀਂ ਹੈਗੀ। ਉਹ ਭੈਣ ਨੂੰ ਜੇ ਮੰਗਣਾ ਨਹੀਂ ਆਇਆ ਤਾਂ ਵੱਖਰੀ ਗੱਲ ਆ।
ਇੱਕ ਇੰਟਰਵਿਊ 'ਚ ਦੇਖ ਰਹੇ ਹੋ ਕਰੇ ਜਿਹੜਾ ਉਹਨਾਂ ਦਾ ਪਰਛਾਵਾਂ ਸੀਗਾ, ਜਿਹੜੇ ਬੰਟੀ ਸੀਗੇ, ਜਿਹੜੇ ਉਹਨਾਂ ਦੇ ਪਰਛਾਵਾਂ ਸੀਗੇ ਜਾਂ ਕੋਈ ਹੋਰ ਵਿਅਕਤੀ ਸੀਗਾ, ਅੱਜ ਉਹ ਵੀ ਉਹਨਾਂ ਨਾਲ ਨਹੀਂ ਰਹਿੰਦਾ, ਇਹਦਾ ਕੀ ਸੱਚ ਆ ਤੁਸੀਂ?
ਦੇਖੋ ਜੀ, ਸਾਰੇ ਹੀ ਉੱਥੇ ਹੁੰਦੇ ਨੇ, ਅੱਖਾਂ ਦੇ ਸਾਹਮਣੇ ਦੇਖਣ 'ਚ ਬਹੁਤ ਫਰਕ ਵਾ, ਕਹਿਣ ਨਾਲ ਤੇ ਕਰਨ ਨਾਲ ਬਹੁਤ ਫਰਕ ਆ। ਤੁਸੀਂ ਉੱਥੇ ਜਾ ਕੇ ਦੇਖੋ, ਸਾਰੇ ਹੀ ਇਕੱਠੇ ਹੁੰਦੇ ਨੇ। ਮੈਂ ਵੀ ਉਸ ਦਰਬਾਰ ਦਾ ਸੇਵਾਦਾਰ ਹਾਂ, ਠੀਕ ਹੈ ਜੀ। ਮੇਰਾ ਵੀ ਆਪਾਂ ਵੀਰਵਾਰ ਵੀ ਜਾਂਦੇ ਹਾਂ ਮੇਲੇ ਤੇ, ਸੇਵਾ ਵੀ ਲਾਉਂਦੇ ਹਾਂ, ਕੋਈ ਏਦਾਂ ਦਾ ਚੱਕਰ ਨਹੀਂ ਹੈਗਾ, ਸਾਰੇ ਭਰਾ ਉੱਥੇ ਇਕੱਠੇ ਹੀ ਹੁੰਦੇ ਆ।
ਜੈ ਮਸਤਾ ਦੀ।
ਜੈ ਮਸਤਾ ਦੀ ਵੀਰੇ।
ਕਿਵੇਂ ਦੇਖਦੇ ਹੋ ਤੁਸੀਂ ਇਹ ਜਿਹੜੇ ਬਾਬੇ ਜੀ ਦੀ ਵੀਡੀਓ ਵਾਇਰਲ ਹੋ ਰਹੀ ਹੈ ਸੁਰਿੰਦਰ ਸ਼ਾਹ ਜੀ ਦੀ, ਕਿਵੇਂ ਦੇਖਦੇ ਹੋ ਤੁਸੀਂ, ਕਿੰਨਾ ਕੁ ਸੱਚ ਹੈ ਇਹਦੇ ਬਾਰੇ? ਮਾੜਾ ਸਾਡੇ ਚੈਨਲ ਨੂੰ ਵੀ ਬਰੀਫ ਕਰੋ ਤੁਸੀਂ।
ਸਰ, ਇਹ ਬਿਲਕੁਲ ਝੂਠ ਹੈਗਾ ਆ। ਸਾਡੇ ਸੁਰਿੰਦਰ ਸਾਈਂ, ਸਾਡੇ ਬਾਪੂ ਜੀ ਬਾਰੇ ਜੋ ਕੁਝ ਵੀ ਅਸੀਂ ਦੇਖ ਰਹੇ ਹਾਂ, ਇਹ ਸਰਾਸਰ ਝੂਠ ਆ, ਇਹਦੇ ਵਿੱਚ ਇੱਕ ਵੀ ਸੱਚਾਈ ਨਹੀਂ ਆ।
ਤੁਸੀਂ ਕਿੰਨੇ ਦਿਨ ਹੋ ਗਏ ਉੱਥੇ ਜਾਂਦੇ ਹੋਏ?
ਮੈਨੂੰ ਸਰ 1 ਸਾਲ ਤੋਂ ਉੱਪਰ ਹੋ ਗਿਆ।
ਕਿਵੇਂ ਤੁਹਾਨੂੰ ਕੀ ਲੱਗਦਾ, ਵਧੀਆ ਫਾਇਦਾ ਹੋ ਰਿਹਾ, ਕੀ ਹੋ ਰਿਹਾ? ਲੋਕ ਕਹਿੰਦੇ ਇੱਕ ਉਹ ਪਾਖੰਡ ਵੀ ਕਰਦੇ, ਆਪਾਂ ਚਲੋ ਇਦਾਂ ਦੀ ਸ਼ਬਦ ਨਹੀਂ ਵਰਤਣੀ ਚਾਹੀਦੀ, ਲੇਕਿਨ ਫਿਰ ਵੀ ਲੋਕ ਕਹਿੰਦੇ ਉਹ ਪਾਖੰਡ ਵੀ ਕਰਦੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ ਸਰ, ਇਹ ਜੋ ਪਖੰਡ ਪਖੁੰਡ ਕਹਿੰਦੇ ਆ, ਇਹ ਬਿਲਕੁਲ ਗਲਤ ਗੱਲ ਆ। ਔਰ ਜਿਹੜੇ ਵੀ ਬੋਲਦੇ ਆ ਸਾਈਂ ਜੀ ਬਾਰੇ ਪਖੰਡ ਕਰਦੇ ਆ, ਇਹ ਸਾਨੂੰ ਪੁੱਛ ਕੇ ਦੇਖੋ ਜਿਹੜੇ ਉਹਨਾਂ ਦੇ ਦਰਬਾਰ ਤੇ ਜਾਂਦੇ ਆ, ਠੀਕ ਹੈ। ਤੇ ਸਾਡੇ ਲਈ ਮੈਨੂੰ 1 ਸਾਲ ਪਹਿਲਾਂ ਮੈਂ ਦਰਬਾਰ ਤੇ ਜਾਣਾ ਸ਼ੁਰੂ ਕੀਤਾ ਸੀ, ਉਸ ਟਾਈਮ ਮੇਰੀ ਪੋਜੀਸ਼ਨ ਕੁਝ ਹੋਰ ਸੀ ਔਰ ਅੱਜ ਮੇਰੀ ਪੋਜੀਸ਼ਨ ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਕੁਝ ਲੋਕ ਕਹਿੰਦੇ ਜਿਹਦਾ ਤੀਰ ਲੱਗ ਗਿਆ ਉਹਦਾ ਲੱਗ ਗਿਆ, ਜਿਹਦਾ ਨਾ ਲੱਗਿਆ ਉਹਦਾ ਤੁੱਕਾ ਹੀ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ, ਕਿਵੇਂ ਦੇਖਦੇ ਹੋ?
ਭਾਜੀ, ਇਹ ਵੀ ਸਭ ਗਲਤ ਆ। ਦੇਖੋ, ਇਹ ਆਪਣੀ ਸ਼ਰਧਾ ਆ, ਆਪਣੇ ਅਗਰ ਮਨ ਤੋਂ ਮੰਨੋ ਤਾਂ ਸਭ ਕੁਝ ਆ, ਅਗਰ ਨਾ ਮੰਨੋ ਤੇ ਇਹ ਆਪਣੀ ਕਿਸਮਤ ਆ।
ਜਿਹੜੀ ਕੁੜੀ ਇੱਕ ਵੀਜ਼ੇ ਬਾਰੇ ਗੱਲ ਕਰਦੀ ਹੈ, ਅਸੀਂ ਤਿੰਨ ਵਾਰ ਗਏ, ਤਿੰਨ ਵਾਰ ਸਾਡਾ ਵੀਜ਼ਾ ਰਿਫਿਊਲ ਹੋ ਗਿਆ, ਬਾਬੇ ਨੇ ਕਿਹਾ ਅਬ ਕੀ ਆਣਾ, ਅਬ ਕੀ ਆਣਾ, ਉਹਦੇ ਬਾਰੇ ਕਿਵੇਂ ਦੇਖਦੇ ਹੋ ਤੁਸੀਂ? ਉਹ ਪਾਖੰਡ ਵੀ ਝੂਠਾ ਵੀ ਸਾਬਿਤ ਕਰ ਰਹੀ ਬਾਬੇ ਜੀ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਵੀ ਭਾਜੀ ਝੂਠ ਆ, ਬਿਲਕੁਲ ਝੂਠ ਆ। ਸਾਡੇ ਅੱਖਾਂ ਦੇ ਸਾਹਮਣੇ ਬਹੁਤ ਦੁਨੀਆ ਆਉਂਦੀ ਆ ਪਾਸਪੋਰਟ ਲੈ ਕੇ, ਪਰ ਅਸੀਂ ਅੱਜ ਤੱਕ ਇਹ ਨਹੀਂ ਸੁਣਿਆ ਹੈਗਾ ਵੀ ਉੱਥੋਂ ਉਹਨਾਂ ਦਾ ਕੰਮ ਨਹੀਂ ਬਣਿਆ।
ਉਹਨਾਂ ਦਾ ਨਾਮ ਹੀ ਪੈ ਗਿਆ ਸੀ ਉਂਗਲਾ ਗਿਣਤੀ ਕਰਕੇ, ਉਂਗਲਾ ਗਿਣਤੀ ਕਰਕੇ ਬਾਬੇ ਦਾ ਵੀਜ਼ਾ ਲਵਾਉਣ ਵਾਲੇ। ਉਹਨਾਂ ਦੇ ਤੁਸੀਂ ਦੇਖਦੇ ਹੋ ਕਿੰਨਾ ਵਧੀਆ ਉਹ ਚੱਲਦਾ ਸੀਗਾ। ਇਹ ਕਿਵੇਂ ਮੋੜ ਆ ਗਿਆ ਜਿਹੜੀ ਇੱਕ ਲੜਾਈ ਦੀ ਵੀਡੀਓ ਵਾਇਰਲ ਹੋ ਰਹੀ ਹੈ ਵੀ ਲੋਕ ਕਹਿੰਦੇ ਉਹਨਾਂ ਦਾ ਵੀ ਆਪਰੇਸ਼ਨ ਵੀ ਹੋਇਆ ਸੀ, ਉਹਦੇ ਬਾਰੇ ਕਿੰਨਾ ਕੁ ਸੱਚ ਆ? ਤੁਸੀਂ ਮਾੜੇ ਸਾਡੇ ਚੈਨਲ ਨੂੰ ਬਰੀਫ ਕਰੋ।
ਹਾਂਜੀ ਸਰ, ਹਾਂਜੀ, ਅਸੀਂ ਆਪਣੇ ਸਾਈਂ ਜੀ ਦਾ ਮੇਲਾ ਸੀ 27, 28, 29 ਦਾ, ਉਸ ਤੋਂ 4 ਦਿਨ ਪਹਿਲਾਂ ਸਾਈਂ ਜੀ ਦਾ ਆਪਰੇਸ਼ਨ ਹੋਇਆ ਸੀ। ਸਾਈਂ ਜੀ ਬੋਲ ਨਹੀਂ ਸਕਦੇ ਹਜੇ ਵੀ, ਇੱਕ ਮਹੀਨਾ ਉਹਨਾਂ ਨੂੰ ਹੋ ਗਿਆ। ਦੇਖੋ 27 ਤਰੀਕ ਨੂੰ ਮਹੀਨਾ ਹੋਣਾ ਆ, ਹਜੇ ਇੱਕ ਡੇਢ ਮਹੀਨਾ ਹਜੇ ਹੋਰ ਸਾਈਂ ਜੀ ਬੋਲਣਾ ਨਹੀਂ, ਡਾਕਟਰ ਨੇ ਮਨਾ ਕੀਤਾ ਹੋਇਆ ਆ। ਹਾਂਜੀ।
ਤੇ ਜਿਹੜੀ ਕੁੜੀ ਇੱਕ ਕਹਿ ਰਹੀ ਸਾਡੇ ਨਾਲ ਰਿਲੇਸ਼ਨ ਬਣਾਉਣ ਦੀ ਕੋਸ਼ਿਸ਼ ਵੀ ਕੀਤੀ ਸੀ ਬਾਬੇ ਜੀ ਨੇ, ਉਹਦੇ ਬਾਰੇ ਕੀ ਸੱਚ ਆ?
ਨਹੀਂ ਸਭ ਸਰ, ਬਿਲਕੁਲ ਝੂਠ ਆ। ਅਸੀਂ ਦੇਖੋ ਸਾਈਂ ਜੀ ਦੇ ਨਾਲ 4 ਦਿਨ ਰਹੇ ਹਾਂ ਅਸੀਂ, ਜਿੱਥੇ ਗਏ ਸੀ ਰਾਜਸਥਾਨ ਗੁੱਗਾ ਮਾੜੀ ਦੀ ਜਗ੍ਹਾ ਤੇ, ਤੇ ਸਾਈਂ ਜੀ ਨੇ ਇਹ ਰੂਲਸ ਤਾਂ ਰੱਖੇ ਨਹੀਂ ਹੋਏ ਕਿ ਇੱਥੇ ਕੋਈ ਲੇਡੀਜ਼ ਰਾਤ ਰਹੂਗੀ। ਅਬਲਾ ਲੇਡੀਜ਼ ਕੀ, ਜੈਂਟਸ ਵਾਸਤੇ ਵੀ ਉੱਥੇ ਰਾਤ ਰਹਿਣ ਦਾ ਕੋਈ ਹੈ ਨਹੀਂ। ਗੁਰਦੁਆਰੇ ਮੋਹਾਲੀ ਦੇ ਵਿੱਚ ਰਹਿੰਦੇ ਆ। ਇਸੇ ਕਰਕੇ ਮੈਂ ਕਹਿੰਦੀ ਬਹੁਤ ਵਧੀਆ ਸਾਈਂ ਜੀ ਨੇ ਉੱਥੇ ਦਰਗਾਹ 'ਤੇ ਰੱਖਿਆ ਨਹੀਂ ਰਾਤ ਰਹਿਣ ਦਾ, ਕਿਉਂਕਿ ਕੋਈ ਵੀ ਇਲਜ਼ਾਮ ਸਾਈਂ ਜੀ 'ਤੇ ਲਾ ਸਕਦੇ ਆ।
ਉੱਥੇ ਸਿੰਗਰ ਵੀ ਬੜੇ ਆਉਂਦੇ ਆ, ਹੋਰ ਲੋਕ ਆਉਂਦੇ ਆ, ਬਟ ਲੋਕ ਇੱਦਾਂ ਦੇ ਕਿਉਂ ਇਲਜ਼ਾਮ ਲਾ ਰਹੇ? ਉਹਨਾਂ ਤੇ ਕੀ ਚੀਜ਼ ਇੰਨੀ ਮਾੜੀ ਹੋ ਗਈ ਜੋ ਲੋਕ ਉਹਨਾਂ ਦਾ ਯਾਨੀ ਕਿ ਬਾਈਕਾਟ ਕਰਨ ਲੱਗੇ ਆ, ਉਹਨਾਂ ਦਾ ਬਹਿਸ਼ਕਾਰ ਕਰਦੇ ਆ?
ਇਹ ਸਰ ਉਹਨਾਂ ਨੂੰ ਬਦਨਾਮ ਕਰਨ ਵਾਸਤੇ ਇਹਨਾਂ ਨੇ ਇਹ ਸਾਜ਼ਿਸ਼ ਰਚੀ ਆ। ਬਾਕੀ ਜੋ ਕੁਝ ਦਿਖਾ ਰਹੇ ਆ ਇਹ ਬਿਲਕੁਲ ਝੂਠ ਆ, ਬਿਲਕੁਲ ਝੂਠ।
ਤੁਸੀਂ ਦਰਗਾਹ 'ਤੇ ਜਾਂਦੇ ਹੋ, ਕਦੇ ਬਾਬਾ ਜੀ ਨਸ਼ਾ ਪੱਤਾ ਵੀ ਕਰਦੇ ਹੋਣੇ ਆ, ਸਿਗਰਟ, ਸੁਲਫਾ ਜਾਂ ਕੁਝ ਹੋਰ ਨਸ਼ਾ ਜਾਂ ਯੁਵਾ ਨੂੰ ਦਿਖਾਉਂਦੇ ਹੋਏ, ਉਹਦੇ ਬਾਰੇ ਕੀ ਸੱਚ ਆ?
ਨਹੀਂ ਜੀ ਨਹੀਂ, ਬਿਲਕੁਲ ਨਹੀਂ, ਨਹੀਂ ਨਹੀਂ, ਬਿਲਕੁਲ ਨਹੀਂ। ਸਾਈਂ ਜੀ ਤਾਂ ਆਪ ਬੋਲਦੇ ਆ ਕਿ ਨਸ਼ਾ ਨੇ ਕਰਕੇ ਇੱਥੇ ਕਿਸੇ ਨੇ ਆਉਣਾ ਨਹੀਂ, ਨਸ਼ੇ ਨੂੰ ਤਾਂ ਉਹ ਕਹਿੰਦੇ ਆ ਕਿ ਛੱਡੋ। ਭਾਜੀ ਇਹ ਬਿਲਕੁਲ ਗਲਤ ਹੈਗਾ ਆ, ਬਿਲਕੁਲ ਗਲਤ।
ਹੋਰ ਉਹਨਾਂ ਦੀ ਕੀ ਸੱਚਾਈਆਂ? ਤੁਸੀਂ ਸਾਡੇ ਚੈਨਲ ਨੂੰ ਮਾੜਾ ਬਰੀਫ ਕਰੋ, ਅਸੀਂ ਵੀ ਦਿਖਾਈਏ ਤੁਹਾਡੇ ਰਾਹੀਂ ਕਿ ਕੀ ਸੱਚ ਆ, ਕੀ ਝੂਠ ਆ। ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਕਿੰਨਾ ਕੁ ਸੱਚ ਆ ਇਹਦੇ ਬਾਰੇ?
ਇਹਦੇ ਵਿੱਚ ਸੱਚ 1% ਵੀ ਨਹੀਂ ਹੈਗਾ।
ਉਹਨਾਂ ਦੀ ਸੱਚਾਈ ਕੀ ਹੈ ਬਾਬਾ ਜੀ ਦੀ?
ਸੱਚਾਈ ਇਹ ਆ, ਅਸੀਂ ਜਗ੍ਹਾ 'ਤੇ ਜਾਂਦੇ ਹਾਂ ਸਰ, ਉੱਥੇ ਕੋਈ ਲਾਲਚ ਨਹੀਂ ਹੈਗਾ ਬਿਲਕੁਲ ਵੀ, ਸਾਨੂੰ ਪੈਸੇ ਦਿਓ, ਸਾਨੂੰ ਇਹ ਕਰੋ ਉਹ ਕਰੋ, ਜਾਣੀ ਬਿਲਕੁਲ ਕੋਈ ਲਾਲਚ ਨਹੀਂ ਹੈਗਾ। ਤੁਹਾਡਾ ਦਿਲ ਕਰਦਾ 10 ਰੁਪਏ ਰੱਖ ਕੇ ਮੱਥਾ ਟੇਕ ਦਿਓ, ਨਹੀਂ ਤਾਂ ਉਹਨਾਂ ਨੂੰ ਭਾਜੀ ਕੋਈ ਇੱਦਾਂ ਦਾ ਲਾਲਚ ਨਹੀਂ, ਕੋਈ ਨਸ਼ਾ ਨਹੀਂ, ਕੋਈ ਕੁਛ ਵੀ ਨਹੀਂ ਹੈਗੀ ਇੱਦਾਂ ਦੀ ਗੱਲ।
ਬਟ ਲੋਕ ਉਹਨਾਂ ਨੂੰ ਕਿਉਂ ਐਸੇ ਕਹਿੰਦੇ ਤੁੱਕੇ ਵਾਲੇ ਬਾਬਾ? ਉਹਨਾਂ ਨੇ ਗਾਲੀ ਗਲੋਚ ਕਹਿੰਦੇ ਗਾਲੀ ਵੀ ਉਹਨਾਂ ਨੇ ਦਿੱਤੀ ਸੀ ਜਿਹੜੀ ਲੜਾਈ ਹੋਈ ਆ ਉਹਨਾਂ ਦੀ।
ਨਹੀਂ ਨਹੀਂ, ਉਹਨਾਂ ਦਾ ਦੇਖੋ ਗਲੇ ਦਾ ਆਪਰੇਸ਼ਨ ਹੋਇਆ ਹੋਇਆ।
ਇਹ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋਈ, ਕਹਿੰਦੇ ਬਾਊਂਸਰ ਵੀ ਆਏ ਸੀਗੇ, ਬਹੁਤ ਤੇਜ਼ੀ ਨਾਲ ਵੀਡੀਓ ਉਹਨਾਂ ਦੀ ਵਾਇਰਲ ਹੋ ਰਹੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ ਨਹੀਂ ਜੀ, ਨਹੀਂ ਭਾਜੀ, ਮੈਂ ਕਹਿੰਦੀ ਹਾਂ ਕਿ ਸਾਈਂ ਜੀ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੋਊਗੀ, ਲੇਕਿਨ ਜੇ ਕਹਿੰਦੇ ਗਾਲੀ ਗਲੋਚ ਇਹ ਨਹੀਂ ਹੋ ਸਕਦਾ।
ਮੈਮ, ਤੁਸੀਂ ਇਹ ਦੇਖਦੇ ਹੋ ਜਿਹੜੇ ਉੱਥੇ ਬਾਊਂਸਰ ਲੋਕ ਆਏ ਸੀਗੇ, ਲੋਕ ਕਹਿ ਰਹੇ ਹੈ ਇਹ ਸੁਰਿੰਦਰ ਸ਼ਾਹ ਜੀ ਦੇ ਬਾਊਂਸਰ ਸੀਗੇ ਜੋ ਸਾਡੇ ਉੱਪਰ ਅਟੈਕ ਵੀ ਕੀਤੇ, ਕੁੜੀਆਂ ਦੇ ਟਿੱਟ ਤੇ ਲਾਤ ਵੀ ਮਾਰੇ ਆ, ਉਹਦੇ ਬਾਰੇ ਕੀ ਸੱਚ ਹੈ? ਮਾੜਾ ਸਾਡੇ ਚੈਨਲ 'ਤੇ ਤੁਸੀਂ ਉੱਥੇ ਤੇ ਸੀਗੇ ਹੀ, ਤੁਸੀਂ ਮਾੜਾ ਸਾਨੂੰ ਬਰੀਫ ਕਰੋ।
ਨਹੀਂ ਸਰ, ਇਹ ਸਾਈਂ ਜੀ ਦੇ ਬਾਊਂਸਰ ਨਹੀਂ ਸੀਗੇ, ਇਹ ਮੈਨੂੰ ਲੱਗਦਾ ਉਹਨਾਂ ਦੀ ਸਾਜ਼ਿਸ਼ ਹੋਊਗੀ ਕੋਈ ਤੇ ਉਹਨਾਂ ਨੇ ਇਹ ਸਭ ਕੁਝ ਕੀਤਾ ਹੋਊਗਾ, ਲੇਕਿਨ ਸਾਈਂ ਜੀ ਇੱਦਾਂ ਦੀ ਗੁੰਡਾਗਰਦੀ ਨਹੀਂ ਦਿਖਾਉਂਦੇ। ਇਹ ਜੋ ਕੁਛ ਦਿਖਾਉਂਦੇ ਪਏ ਆ ਸਭ ਝੂਠ ਦਿਖਾਉਂਦੇ ਪਏ ਆ।
ਲੋਕ ਇੰਨਾ ਪਿਆਰ ਕਰਦੇ ਉਹਨਾਂ ਨੂੰ। ਇਹ ਕਿਹੜੇ ਲੋਕ ਸੀਗੇ, ਇਹ ਕਿਹੜੇ ਲੋਕ ਸੀਗੇ ਜੋ ਉਹਨਾਂ ਦੇ ਪਿੱਛੇ ਹੀ ਪੈ ਗਏ?
ਬਹੁਤ ਜ਼ਿਆਦਾ।
ਕਹਿੰਦੇ ਬੱਚੇ ਰੋਟੀ ਖਾ ਰਹੇ ਸੀ, ਜੋ ਉਹਨਾਂ ਦੀ ਗੱਡੀ ਆਈ, ਉਹਨਾਂ ਦੇ ਥਾਲ ਦੇ ਉੱਪਰ ਚੜ੍ਹ ਗਈ, ਉਹਦਾ ਕੀ ਮੈਟਰ ਆ?
ਸਰ ਦੇਖੋ ਤੁਸੀਂ, ਇੱਕ ਇਨਸਾਨ ਜਿਹੜੇ ਕਿ ਇੰਨਾ ਕੁਛ ਆਪਣੇ ਦਰਬਾਰ ਦੇ ਵਿੱਚ ਕਰਦੇ ਆ, ਠੀਕ ਹੈ, ਲੰਗਰ ਆਪ ਵਰਤਾਉਂਦੇ ਆ, ਉਹ ਇੱਦਾਂ ਦਾ ਗੰਦਾ ਗੰਦਾ ਕੰਮ ਕਰ ਸਕਦੇ ਆ ਕਿ ਇੱਕ ਬੱਚਾ ਲੰਗਰ ਖਾ ਰਿਹਾ ਅਤੇ ਸਾਈਂ ਜੀ ਗੱਡੀ ਚੜ੍ਹਾ ਦੇਣਗੇ ਉਹਦੇ ਉੱਪਰ? ਇਹ ਸਰਾਸਰ ਇਲਜ਼ਾਮ ਆ ਸਾਈਂ ਜੀ ਦੇ ਉੱਪਰ।
ਲੋਕ ਉਹਨਾਂ ਨੂੰ ਰੱਬ ਮੰਨਦੇ ਸੀਗੇ।
ਰੱਬ ਮੰਨਦੇ ਅਸੀਂ।
ਅੱਜ ਇਹ ਜਿਹੜੀ ਕੁੜੀ ਆ, ਉਹਨਾਂ ਦਾ ਬਾਈਕਾਟ ਕਿਉਂ ਕਰਦੀ ਆ? ਆਖਿਰ ਕੀ ਸੱਚ ਹੈ ਇਹਦੇ ਬਾਰੇ?
ਉਹਨਾਂ ਨੂੰ ਮਿਲੀ ਹੋਊਗੀ ਆਪਣੇ, ਕੀ ਕਹਿੰਦੇ ਆ, ਲਾਲਚ ਦਿੱਤਾ ਹੋਊਗਾ ਕਿਸੇ ਚੀਜ਼ ਦਾ ਕਿਸੇ ਨੇ, ਤਾਂ ਹੀ ਉਹਨਾਂ ਨੂੰ ਬਦਨਾਮ ਕਰ ਰਹੀ ਹੈ ਇਹ ਸਾਈਂ ਜੀ ਨੂੰ। ਪਰ ਮੈਂ ਕਹਿੰਦੀ ਹਾਂ ਇਹ ਕੁੜੀ ਬਹੁਤ ਗਲਤ ਕਰ ਰਹੀ ਆ ਸਾਈਂ ਜੀ ਨੂੰ ਬਦਨਾਮ ਕਰਨ ਵਾਸਤੇ। ਪਲੀਜ਼ ਮੈਂ ਰਿਕਵੈਸਟ ਕਰਦੀ ਹਾਂ ਇਹਨਾਂ ਦੇ ਅੱਗੇ ਕਿ ਸਾਈਂ ਜੀ ਬਾਰੇ ਪਲੀਜ਼ ਇੱਦਾਂ ਦਾ ਨਾ ਬੋਲੋ। ਸਾਡੇ ਬਾਪੂ ਜੀ ਇੰਨੇ ਮਾੜੇ ਨਹੀਂ ਹੈਗੇ ਜਿੰਨਾ ਕੁ ਉਹਨਾਂ ਨੂੰ ਬਦਨਾਮ ਕਰ ਰਹੇ ਆ ਇਹ ਲੋਕ।
ਜਿਹੜੇ ਲੋਕ ਤੁਹਾਨੂੰ ਦੇਖ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋ? ਕਿੱਦਾਂ ਦਾ ਮੈਸੇਜ ਦੇ ਰਹੇ ਹੋ ਕਿ ਸਾਈ ਜੀ ਬਾਰੇ ਕਿਵੇਂ ਦੇਖਦੇ ਹੋ?
ਮੈਂ ਆਪਣੇ ਵੱਲੋਂ ਸਾਈਂ ਜੀ ਨੂੰ ਇਹ ਕਹਿਣਾ ਚਾਹੁੰਦੀ ਹਾਂ, ਆਪਣੇ ਵੱਲੋਂ ਸਾਈਂ ਜੀ ਨੂੰ, ਕਿ ਸਾਡੇ ਬਾਪੂ ਜੀ ਇੱਦਾਂ ਦੇ ਨਹੀਂ ਹੈਗੇ। ਜਿਹੜੀ ਭੈਣ ਇਹ ਸਾਈਂ ਜੀ ਨੂੰ ਬਦਨਾਮ ਕਰ ਰਹੀ ਹੈ, ਇਹ ਸਰ ਕੋਈ ਸਾਜ਼ਿਸ਼ ਰਚ ਰਹੀ ਹੈ ਉਹਨਾਂ ਬਾਰੇ।